ਹਾਂ ਸਰਬਜੋਤ।
ਹਾਂਜੀ।
ਪੁੱਤ, ਅੱਜ ਕਿੱਥੇ ਗਏ ਸੀ ਤੁਸੀਂ?
ਫਿਲਮ ਦੇਖਣ।
ਕਿਹੜੀ ਫਿਲਮ ਦੇਖੀ ਪੁੱਤ ਨੇ?
ਬੀਬੀ ਰਜਨੀ ਜੀ।
ਅੱਛਾ, ਸੋਹਣੀ ਸੀ? ਅੱਛਾ, ਬੀਬੀ ਰਜਨੀ ਕੌਣ ਸੀ?
ਪਹਿਲਾਂ ਤਾਂ ਇੱਕ ਮਹਾਰਾਜ ਸੀਗਾ, ਹੈ ਨਾ, ਉਹਦੀ ਜਿਹੜੀ ਪਹਿਲੀ ਪਤਨੀ ਸੀਗੀ, ਉਹਦੇ ਸਾਥ ਛੇ ਕੁੜੀਆਂ ਹੋਈਆਂ ਸੀਗੀਆਂ। ਉਹਨਾਂ ਛੇ ਕੁੜੀਆਂ 'ਚ ਕੋਈ ਵੀ ਮੁੰਡਾ ਨਹੀਂ ਸੀਗਾ। ਫਿਰ ਇੱਕ ਉਹਦਾ ਸਿਪਾਹੀ ਹੁੰਦਾ ਹੈਗਾ, ਉਹ ਉਹਨੂੰ ਕਹਿੰਦਾ ਆ ਕਿ ਤੁਸੀਂ ਦੂਜਾ ਵਿਆਹ ਕਰਵਾ ਲਓ, ਹੈਂ, ਇਸ ਵਾਰ ਤੁਹਾਡੇ ਹੈ ਨਾ ਪੱਕਾ ਹੈ ਨਾ ਮੁੰਡਾ ਹੋਊਗਾ। ਉਹ ਦੂਜਾ ਵਿਆਹ ਕਰਵਾ ਲੈਂਦਾ ਆ। ਫਿਰ ਹੈ ਨਾ ਉਸ ਤੋਂ ਬਾਅਦ ਵੀ ਉਹ ਨਾ ਮੰਦਰਾਂ ਮਸਜਿਦਾਂ 'ਚ ਸਾਰੇ ਕਿਤੇ ਹੈ ਨਾ ਪੂਜਾ ਕਰਨ ਲੱਗ ਜਾਂਦਾ ਹੈਗਾ ਕਿ ਮੇਰੇ ਮੁੰਡਾ ਹੀ ਹੋਵੇ, ਮੇਰੇ ਮੁੰਡਾ ਹੀ ਹੋਵੇ। ਇੱਕ ਦਿਨ ਹੈ ਨਾ ਜਿਹਨਾਂ ਦੂਜਾ ਵਿਆਹ ਹੋਇਆ ਸੀਗਾ, ਉਹਨੂੰ ਨਾ ਕੁੜੀ ਦੀ ਆਵਾਜ਼ ਸੁਣਾਈ ਦਿੰਦੀ ਆ। ਉਹ ਕੁੜੀ ਕਹਿੰਦੀ ਆ, "ਮਾਂ, ਮਾਂ", ਉਹਨੂੰ ਉਹ ਨਾ ਬੁਲਾਉਂਦੀ ਹੈਗੀ। ਉਸ ਤੋਂ ਬਾਅਦ ਜਦੋਂ ਉਹ ਬਾਹਰ ਨਿਕਲਦੀ ਹੈਗੀ, ਉਦੋਂ ਇੱਕ ਸ਼ੀਸ਼ੇ 'ਚ ਉਹਦੇ ਜਿਹੀ ਔਰਤ ਉਹਨੂੰ ਕਹਿੰਦੀ ਆ ਹੈ ਨਾ ਕਿ ਹੈ ਨਾ ਤੇ ਮਹਾਰਾਜ ਨੇ ਤਾਂ ਕਿਹਾ ਸੀ ਤੈਨੂੰ ਹੈ ਨਾ ਮੁੰਡਾ ਹੋਣਾ ਚਾਹੀਦਾ ਹੈ, ਪਰ ਹੈ ਨਾ ਤੇ ਹੁਣ ਤੈਨੂੰ ਤਾਂ ਕੁੜੀ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਹੈਂ, ਉਸ ਤੋਂ ਬਾਅਦ ਹੈ ਨਾ ਉਹ ਆਪਣੀ ਚਾਚੀ ਕੋਲ ਭੱਜੀ ਭੱਜੀ ਗਈ। ਹੈਂ, ਉਹਨੇ ਕਿਹਾ ਕਿ ਮੈਨੂੰ ਹੈ ਨਾ ਡਰ ਲੱਗਦਾ ਆ ਕਿ ਇਸ ਵਾਰ ਮੇਰੇ ਕੁੜੀ ਨਾ ਹੋ ਜਾਵੇ। ਹੈਂ, ਉਸ ਤੋਂ ਬਾਅਦ ਵੀ ਜਦੋਂ ਹੈ ਨਾ ਉਹ ਹੁੰਦਾ ਹੈਗਾ, ਉਸ ਤੋਂ ਬਾਅਦ ਉਹਦੇ ਕੁੜੀ ਹੋਈ ਹੁੰਦੀ ਹੈਗੀ। ਮਹਾਰਾਜ ਉਹ ਕੁੜੀ ਨੂੰ ਭੋਰਾ ਪਿਆਰ ਨਹੀਂ ਸੀ ਕਰਦਾ। ਜਿਹੜੀ ਉਹਦੀ ਕੁੜੀ ਦੀ ਹੈ ਨਾ ਦਾਦੀ ਹੁੰਦੀ ਆ, ਉਹ ਉਹਨੂੰ ਬਹੁਤ ਪਿਆਰ ਕਰਦੀ ਹੁੰਦੀ ਆ। ਵੀ ਉਹ ਨਾ ਜਿਹੜਾ ਮਹਾਰਾਜ ਹੁੰਦਾ ਆ, ਉਹ ਰੱਬ ਨੂੰ ਮੰਨਣੋਂ ਹਟ ਜਾਂਦਾ, ਕਹਿੰਦਾ ਰੱਬ ਰੁੱਬ ਕੁਛ ਨਹੀਂ ਹੈਗਾ, ਉਹਨੇ ਮੇਰੀ ਨਹੀਂ ਮੰਨੀ ਹੈਗੀ।
ਫਿਰ ਉਸ ਕੁੜੀ ਦਾ ਨਾਂ ਕੀ ਰੱਖਿਆ?
ਰਜਨੀ।
ਅੱਛਾ।
ਉਹ ਕਹਿੰਦਾ ਕਿ ਇਹਨੇ ਪਹਿਲੀ ਗਲਤੀ ਤਾਂ ਉਸ ਰੱਬ ਦੀ ਹੈਗੀ ਜਿਹਨੇ ਹੈ ਨਾ ਮੈਨੂੰ ਆਹ ਦਿੱਤੀ, ਦੂਜੀ ਗਲਤੀ ਤੇਰੀ ਹੈਗੀ ਜਿਹਨੇ ਇਹਨੂੰ ਜੰਮਿਆ, ਉਹ ਤੀਜੀ ਗਲਤੀ ਇਹਦੀ ਆ, ਇਹਨੇ ਮੇਰਾ ਵਾਇਰਸ ਖਾ ਲਿਆ ਹੈ। ਉਸ ਤੋਂ ਬਾਅਦ ਉਹ ਨਾ ਥੋੜ੍ਹੀ ਵੱਡੀ ਹੁੰਦੀ ਹੈਗੀ, ਉਹਦੀ ਜਿਹੜੀ ਚਾਚੀ ਹੁੰਦੀ ਆ, ਉਹ ਕੁੜੀਆਂ ਨੂੰ ਹੈ ਨਾ ਊੜਾ ਆੜਾ ਪੜ੍ਹਾਉਂਦੀ ਹੁੰਦੀ ਹੈਗੀ। ਦਾਦੀ ਉਹਨੂੰ ਕੁੜੀਆਂ ਊੜਾ ਆੜਾ ਪੜ੍ਹਾਉਂਦੀ ਹੁੰਦੀ ਆ। ਉਹ ਤੋਂ ਬਾਅਦ ਵੀ ਜਿਹੜੀ ਉਹਦੀ ਪਹਿਲੀ ਪਤਨੀ ਹੁੰਦੀ ਹੈਗੀ ਹੈ ਨਾ, ਉਹ ਉਹਨੂੰ ਕਹਿਣ ਆਉਂਦੀ ਆ, "ਬੱਚਿਓ, ਖਾਣਾ ਖਾ ਲਓ।" ਹੈਂ, ਉਹ ਵੀ ਖਾਣਾ ਖਾਣ ਚਲੀ ਜਾਂਦੀ ਹੈ। ਮਹਾਰਾਜ ਉਹਨਾਂ ਸਾਰਿਆਂ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ, ਪਰ ਉਹ ਨਾ ਤਾਕੀ 'ਚ ਖੜ੍ਹ ਕੇ ਦੇਖਦੀ ਹੁੰਦੀ ਆ ਕਿ ਪਿਤਾ ਜੀ ਮੈਨੂੰ ਕਿਉਂ ਨਹੀਂ ਪਿਆਰ ਕਰਦੇ। ਉਸ ਤੋਂ ਬਾਅਦ ਜਦੋਂ ਉਹ ਵੱਡੀ ਹੋ ਜਾਂਦੀ ਆ।
ਕੌਣ ਵੱਡੀ ਹੋ ਜਾਂਦੀ ਆ?
ਬੀਬੀ ਰਜਨੀ।
ਅੱਛਾ।
ਜਦੋਂ ਉਹ ਵੱਡੀ ਹੋ ਜਾਂਦੀ ਹੈਗੀ, ਹੈ ਨਾ, ਉਹ ਸਾਰੀ ਹੀ ਹੈ ਨਾ ਜਿਹੜਾ ਉਹਨਾਂ ਦੇ ਪਿੰਡ 'ਚ ਲੋਕ ਸੀਗੇ, ਉਹਨਾਂ ਹੈ ਨਾ ਉਹ ਆਪਣੀ ਭੈਣਾਂ ਨਾਲ ਤਾਂ ਖੇਡ ਨਹੀਂ ਸਕਦੀ ਸੀਗੀ। ਮਹਾਰਾਜ ਨੇ ਕਿਹਾ ਸੀਗਾ ਕਿ ਇਹਨੂੰ ਮੇਰੀ ਕੁੜੀਆਂ ਨੂੰ ਲਵੇ ਨਹੀਂ ਲੱਗਣ ਦੇਣਾ ਹੈਂ। ਉਹ ਤਾਂ ਆਪਣੀ ਭੈਣਾਂ ਨਾਲ ਤਾਂ ਖੇਡ ਨਹੀਂ ਸਕਦੀ ਸੀਗੀ, ਉਹ ਪਿੰਡ ਦੇ ਹੈ ਨਾ ਜਵਾਕਾਂ ਨਾਲ ਖੇਡਦੀ ਸੀਗੀ ਉਹ ਹੈਂ। ਉਸ ਤੋਂ ਬਾਅਦ ਹੈ ਨਾ ਉਹ ਜਿਹੜੀ ਕੁੜੀ ਹੁੰਦੀ ਆ, ਉਹਦੀ ਕੁੜੀ ਦੀ ਦਾਦੀ ਹੁੰਦੀ ਹੈਗੀ, ਇੱਕ ਦਿਨ ਉਹ ਆਪਣੇ ਹੈ ਨਾ ਬਾਲ ਦੇ ਮੂਹਰੇ ਕਹਿੰਦੀ ਆ ਕਿ ਹੈ ਨਾ ਤੁਸੀਂ ਹੈ ਨਾ ਵਾਹਿਗੁਰੂ ਨੂੰ ਕਿਉਂ ਨਹੀਂ ਮੰਨਦੇ, ਹੈ ਨਾ ਰੱਬ ਤਾਂ ਇੱਕ ਥਾਂ 'ਤੇ ਹੀ ਹੈਗਾ ਹੈਂ। ਉਹ ਭਈ ਇੱਦਾਂ ਕਹਿੰਦੀ ਆ, ਉਹ ਕਹਿੰਦਾ ਰੱਬ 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 ਲਾਈ ਪਈ ਹੈਗੀ। ਉਸ ਤੋਂ ਬਾਅਦ ਵੀ ਉਹ ਕਹਿੰਦਾ ਕਿ ਇਹਨੂੰ ਰੱਬ ਬਾਰੇ ਜਦੋਂ ਦੀ ਇਹ ਜੰਮੀ ਹੈਗੀ, ਇਹਨੂੰ ਰੱਬ ਬਾਰੇ ਦੱਸਿਆ ਕਿਹਨੇ ਆ ਹੈਂ। ਜਦੋਂ ਵੀ ਉਹ ਇੱਕ ਹੈ ਨਾ ਔਰਤ ਹੁੰਦੀ ਹੈਗੀ ਹੈ ਨਾ, ਉਹ ਉਹਦੀ ਜਿਹੜੀ ਪਹਿਲੀ ਪਤਨੀ।